ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਕਰ ਰਹੇ ਹਾਂ ਵੀਰ ਆਪਾਂ ਅੱਜ ਕਿਆ ਨਵੀਂ ਵੀਡੀਓ ਸਟਾਰਟ ਜੀ। ਚੈਨਲ ਨੂੰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਜੀ। ਇਹ ਪੱਟ ਰਹੇ ਤੇ ਵੀਰ ਆਪਾਂ ਅੱਜ ਡਾਇਮੰਡ, ਠੀਕ ਹੈ ਜੀ। ਵਧੀਆ ਝਾੜ ਹੈ ਡਾਇਮੰਡ ਦਾ। ਬੰਦੇ ਦਾ ਮਿਲਦੇ ਪੰਜੇ ਆਪਾਂ ਨੂੰ। ਅੱਧਾ ਕਿੱਲਾ ਪੱਟ ਹੋ ਗਿਆ, ਅੱਧੇ ਕਿੱਲੇ ਮਾ ਤੇ ਵਧੀਆ ਨਿਕਲਿਆ, ਵਧੀਆ ਮਾਲ ਨਿਕਲ ਰਿਹਾ। ਠੀਕ ਹੈ। ਉਧਰ ਜਿਹੜਾ ਮੋਹਨ ਕੁਫਰੀ ਹੈ ਉਹਦਾ ਥੋੜਾ ਜਿਹਾ ਝਾੜ ਘੱਟ ਲੱਗਦਾ ਜੀ ਯਾਰ। ਹੈ ਬਈ, ਮੋਹਨ ਕੁਫਰੀ ਦਾ ਝਾੜ ਘੱਟ ਹੈਗਾ, ਇਸਕਾ ਪੂਰਾ ਹੈ ਡਾਇਮੰਡ ਦਾ। ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਜੀ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਇਹ ਰੱਖ ਰਹੇ ਬਾਈ ਬੀਜ ਆਪਾਂ, ਇਹ ਹੈਗਾ ਵੇਚਣੇ ਵਾਲਾ ਮਾਲ, ਇਹ ਹੈਗਾ ਬੀਜ ਹਰਾ ਥੈਲਾ। ਪੰਜ ਬੰਦੇ ਹੈ, ਚੱਲ ਰਿਹਾ ਵਧੀਆ ਕੰਮ। ਉਹ ਖੜੀ ਹੈ ਆਪਣੇ ਵਾਲੀ ਰਾਣੀ ਸੁੰਦਰਾ, ਉਹ ਖੜਿਆ ਮੈਸੀ। ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਮੋਟਰ ਚੱਲ ਰਹੀ ਹੈ ਫਿਰ, ਪਾਣੀ ਛੱਡਿਆ ਵਾ ਕਣਕ ਨੂੰ। ਕੱਲ ਦਾ ਗਿੱਲਾ ਹੋ ਗਿਆ ਤਾਂ ਵੀ ਸ਼ਾਇਦ ਸਰੇ ਜਾਊਗਾ, ਪਰ ਸਰਿਆ ਨਹੀਂ ਹੈ। ਹੋਰ ਸੁਣਾਓ, ਘਰ ਪਰਿਵਾਰ ਸਾਰਿਆਂ ਦੇ ਵਧੀਆ ਬਾਈ? ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ ਜੀ, ਬਾਬਾ ਨਾਨਕ ਕਿਰਪਾ ਰੱਖੇ ਤੁਹਾਡੇ ਪਰ ਸਾਰਿਆਂ ਪਰ, ਜਿੰਨੇ ਬੰਦੇ ਆਪਣੀ ਵੀਡੀਓ ਦੇਖਦੇ ਆ। ਠੀਕ ਹੈ ਜੀ। ਦੇਖਣੇ ਵਾਲਿਆਂ ਦਾ ਧੰਨਵਾਦ ਹੈ ਬਾਈ, ਜਿਹੜੇ ਨਹੀਂ ਵੀ ਦੇਖਦੇ ਉਹਨਾਂ ਦਾ ਵੀ ਧੰਨਵਾਦ, ਜਿਹੜੇ ਸਕਿੱਪ ਕਰ ਦਿੰਦੇ ਵੀਡੀਓ ਨੂੰ, ਜਰੀ ਚੱਕ ਦਿੰਦੇ ਗਾਹਾਂ, ਉਹਨਾਂ ਦਾ ਵੀ ਧੰਨਵਾਦ ਹੈ। ਹੋਰ ਸੁਣਾਓ ਮੇਰਾ ਵੀਰ, ਹਾਲ ਚਾਲ ਕਿਵੇਂ ਹੈ? ਸਾਰੇ ਠੀਕ ਠਾਕ ਹੋ? ਇਹਦਾ ਬੀਜ ਹੈਗਾ ਬਹੁਤ ਕੰਮ ਦਾ, ਡਾਇਮੰਡ ਹੈ ਜਿਹੜਾ, ਡਾਇਮੰਡ ਦਾ ਝਾੜ ਪੂਰਾ ਬਾਈ। ਠੀਕ ਹੈ ਜੀ, ਡਾਇਮੰਡ ਦਾ ਝਾੜ ਪੂਰਾ। ਬਾਈ ਲੇਟ ਹੋ ਗਏ ਤੇ ਲਾਣੇ ਨੂੰ ਬਹੁਤ ਜ਼ਿਆਦਾ, ਫੇਰ ਇਹਨਾਂ ਪਰ ਪੈ ਗਈ ਸੀਟ ਫਲੈਟ ਜੀ ਸਾਲੀ। ਚਲੋ ਜੋ ਬਾਬੇ ਨਾਨਕ ਨੂੰ ਮਨਜ਼ੂਰ ਤਾਂ, ਬਾਬੇ ਨਾਨਕ ਦੀ ਖੇਤੀ ਹੈ ਜੀ, ਜੋ ਉਹਨੂੰ ਮਨਜ਼ੂਰ ਤਾਂ ਉਹੀ ਹੋਣਾ ਬਾਈ। ਦੋ ਢੱਕਣ ਖੋਲੇ ਵੇ ਆਪਾਂ ਨੇ, ਫੇਰ ਵੀ ਉਹ ਦੇਖ ਲਓ ਹੌਦੀ ਦੇ ਉੱਪਰ ਨੂੰ ਪਾਣੀ ਕੱਢ ਰਹੀ ਆ ਮੋਟਰ। ਦਿਖਾਵਾਂ, ਦੋ ਢੱਕਣ ਖੋਲੇ ਵੇ ਆ ਬਾਈ, ਆ ਦੇਖੋ, ਫੇਰ ਵੀ ਹੌਦੀ ਦੇ ਉੱਪਰ ਨੂੰ ਪਾਣੀ ਕੱਢ ਰਹੀ ਆ ਮੋਟਰ।
ਇਹ ਕਣਕ ਹੈ ਬਾਈ, ਇਹਨੂੰ ਕੱਲ੍ਹ ਛੱਡ ਦਿੱਤਾ ਆਪਾਂ ਨੇ। ਉੱਧਰ ਥੋੜ੍ਹਾ ਜਿਹਾ ਹੋਰ ਖੋਲ ਘਾਵਾਂ ਯਾਰ, ਨਹੀਂ ਇੱਕ ਢੱਕਣ ਹੋਰ ਖੋਲ ਦਿੰਨੇ ਆ, ਦੋ ਖੋਲੇ ਵੀ ਹੈਗੇ, ਇੱਕ ਹੋਰ ਖੋਲ ਦਿੰਨੇ ਆ। ਹੋਰ ਸੁਣਾਓ, ਸਾਰੇ ਠੀਕ ਠਾਕ ਹੈ ਮੇਰਾ ਵੀਰ? ਨਿਆਣੇ ਨਿੱਕੇ ਠੀਕ ਹੈ? ਘਰ ਪਰਿਵਾਰ ਵਧੀਆ ਸਾਰਿਆਂ ਦੇ? ਬਾਬਾ ਨਾਨਕ ਤਰੱਕੀਆਂ ਬਖਸ਼ੇ ਸਾਰਿਆਂ ਨੂੰ ਬਾਈ, ਸਾਰਿਆਂ ਦੇ ਕਾਰੋਬਾਰ ਮਾ ਵਾਧਾ ਪਾਵੇ ਬਾਬਾ ਨਾਨਕ, ਕਿਰਪਾ ਰੱਖੇ ਜੀ ਤੁਹਾਡੇ ਪਰ। ਠੀਕ ਹੈ ਜੀ। ਕਣਕ ਖੜੀ ਆ ਬਾਈ ਆਪਣੀ ਪੂਰੀ ਘੈਂਟ। ਆਹ ਭੁਰਕ ਲੱਗੀ ਮਾਰਨਾ, ਦੇਖੋ ਭੁਰਕ ਲੱਗੀ ਬਾਈ ਮਾਰਨਾ। ਕਣਕ ਪਹਿਲਾਂ ਬੀਜੀ ਵੀ ਹੈ, ਆਲੂ ਬਾਅਦ ਲਾਏ ਵੇ ਆ ਬਾਈ। ਕਣਕ ਨੂੰ ਪਾਣੀ ਛੱਡਿਆ ਤਾਂ ਆਲੂ ਲਾਉਣ ਲੱਗੇ ਤੇ ਚਲੋ ਪਹਿਲੀ ਗੱਲਾਂ ਤਾਂ ਨਵਾਂ ਸਾਲ ਤਾਂ ਜੀ ਹੈ ਨੀ, ਪਹਿਲੀ ਗੱਲਾਂ ਲਾਏ ਆ ਇਸ ਜ਼ਮੀਨ ਮਾ ਆਪਾਂ ਨੇ ਆਲੂ। ਜ਼ਮੀਨ ਦਾ ਭੇਤ ਹੈ ਨਹੀਂ ਤਾਂ ਆਪਾਂ ਨੂੰ ਵੀ ਕਿਆ ਸਿਸਟਮ ਹੈ ਕਿਆ ਨਹੀਂ, ਕਿ ਨਹੀਂ ਜੀ। ਐਤਕੀ ਚਲੋ ਪਤਾ ਲੱਗ ਜੂਗਾ ਬਈ ਕਿਆ ਘਾਟਾ ਵਾਧਾ, ਠੀਕ ਨੀ। ਚਲੋ ਜਿੰਨਾ ਕੁ ਘਾਟਾ ਪਊਗਾ ਮੇਰੇ ਵੀਰੋ, ਉਹ ਮੱਕੀ ਮੁੱਕੀ ਮਾ ਪੂਰਾ ਹੋ ਜਾਊਗਾ। ਆਪਾਂ ਨੇ ਹੁਣ ਮੱਕੀ ਬੀਜ ਦੇਣੀ। ਠੀਕ ਹੈ ਜੀ। ਆਹ ਡੌਲਾਂ ਪਰ ਕਬਾੜ ਬਹੁਤ ਹੋ ਗਿਆ ਯਾਰ। ਮੈਂ ਕੱਲ੍ਹ ਦਿਹਾੜੀਆਂ ਨੂੰ ਕਹਿ ਕੇ ਵੀ ਆਇਆ ਤਾਂ ਪਿੰਡ ਮਾ ਜਾ ਕੇ ਵੀ ਦੋ ਬੰਦੇ ਆ ਜਿਓ ਵੀ ਡੌਲਾਂ ਪਰ ਤੇ ਕਬਾੜ ਵੱਢਣਾ ਏ। ਦੋ ਬਜ਼ੁਰਗ ਐ ਵਿਚਾਰੇ, ਹੈ ਬੰਦੇ ਸਾਊ ਬਹੁਤ, ਉਹਨਾਂ ਨੂੰ ਕਹਿ ਕੇ ਆਇਆ ਤਾਂ ਮਹਾਂ ਵੀ ਤੁਸੀਂ ਆ ਜਿਓ, ਨਾਲੇ ਮਹਾਂ ਵੀ ਖਾਣੇ ਪੀਣੇ ਜੋਗੇ ਆਪਣੇ ਆਲੂ ਚੱਕ ਲਿਆਇਓ, ਠੀਕ ਹੈ, ਨਾਲੇ ਮੇਰੀਆਂ ਡੌਲਾਂ ਵੱਢ ਆਇਓ। ਕਿਉਂ ਦਿਹਾੜੀ ਤਾਂ ਦੇਣੀ ਹੋਵੇ ਵੀਰ, ਗਰੀਬ ਆਦਮੀ ਆ ਉਹ ਵੀ। ਤੇ ਚਾਹੇ ਵੀ ਕੋਈ ਦਿਹਾੜੀ ਪਰ ਨਹੀਂ ਵੀ ਆਂਦਾ ਉਰੇ। ਹੁਣ ਕੱਲ੍ਹ ਦੋ ਤਿੰਨ ਬੰਦੇ ਇਹੋ ਜਿਹੇ ਆਏ ਬਾਈ, ਪੰਜ ਕਿਲੋ ਆਲੂ ਚਾਹੀਦੇ, ਦਸ ਕਿਲੋ, ਮਹਾਂ ਲੈ ਜਾਓ ਵੀਰ, ਠੀਕ ਨੀ। ਕੋਈ ਪੈਸਾ ਨਹੀਂ ਲਿਆ ਬਾਈ ਆਪਾਂ ਨੇ ਉਹਨਾਂ ਤੇ। ਕੋਈ ਨਹੀਂ, ਬਾਬਾ ਨਾਨਕ ਦਊਗਾ ਆਪਾਂ ਨੂੰ ਵੱਧ, ਹੈ ਨੀ। ਆਪਾਂ ਤਾਂ ਆਹ ਸੋਚ ਲਈਦਾ ਮੇਰਾ ਵੀਰ, ਸਾਰਿਆਂ ਪਰ ਮਿਹਰ ਕਰੂਗਾ ਬਾਬਾ ਨਾਨਕ। ਬਾਬੇ ਨਾਨਕ ਦੀ ਉਹ ਖੇਤੀ ਹੈ, ਠੀਕ ਨੀ। ਆਪਾਂ ਤਾਂ ਇਸ ਸੰਸਾਰ ਪਰ ਸਮਝ ਲੈ ਇੱਕ ਘੁੰਮਣੇ ਫਿਰਨੇ ਨੂੰ ਆਏ ਵੇ ਐ। ਹੁਣ ਵਿੱਚ ਬੰਦੇ ਬਈ ਬਿਮਾਰੀਆਂ ਗੱਲ ਵਿਚਾਰੇ ਇੰਨੇ ਕੁ।